ਤਿੰਨ ਸ਼ਬਦ ਵਰਤੇ, ਇੱਕ ਆਤਮਾ, ਇੱਕ ਸਵਾਸ ਤੇ ਇੱਕ ਸਰੀਰ। ਇਹ ਤਿੰਨੇ ਹੀ ਚੀਜ਼ਾਂ ਕਿਤੇ ਬਾਜ਼ਾਰੋਂ ਨਹੀਂ ਮਿਲਦੀਆਂ। ਸਹੂਲਤਾਂ ਮਿਲ ਸਕਦੀਆਂ ਨੇ, ਪਰ ਇਹ ਦਾਤਾਂ ਪ੍ਰਮਾਤਮਾ ਦੀਆਂ ਦਿੱਤੀਆਂ। ਹੁਣੇ ਜਦੋਂ ਅਰਦਾਸ ਹੋਏਗੀ, ਆਪਾਂ ਸਾਰੇ ਆਪਣੀ ਸਾਂਝ ਗੁਰੂ ਚਰਨਾਂ ਵਿੱਚ ਪਾਉਣ ਤੋਂ ਪਹਿਲਾਂ ਇਹ ਬੇਨਤੀ ਕਰਾਂਗੇ, ਜੀਉ ਪਿੰਡ ਸਭ ਤੇਰੀ ਰਾਸ ਹੈ ਵਾਹਿਗੁਰੂ, ਤੇਰੀ ਦਿੱਤੀ ਹੋਈ ਦਾਤ ਹੈ ਔਰ ਤੂੰ ਇਹ ਰਹਿਮਤ ਕਰਕੇ ਨਿਵਾਜਿਆ ਕਿ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀਂ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਜਿਨ ਰਚ ਰਚਿਆ ਤਿਸੈ ਨ ਜਾਣੈ, ਅੰਧਾ ਅੰਧ ਕਮਾਏ। ਜਿਨੇ ਸਾਰਾ ਕੁਝ ਦਿੱਤਾ ਹੈ, ਜੀਉ ਪਿੰਡ ਦਿੱਤਾ ਹੈ, ਸਵਾਸ ਦਿੱਤੇ ਨੇ, ਜ਼ਿੰਦਗੀ ਦਿੱਤੀ ਹੈ, ਸਭ ਕਹਿੰਦੇ ਉਹਨੂੰ ਸਦਾ ਯਾਦ ਕਰ, ਉਹਦੇ ਪਰਉਪਕਾਰ ਚੇਤੇ ਕਰ। ਔਰ ਗੁਰਮਤ ਕੈਸੇ ਕਮਾਲ ਦਾ ਜੀਵਨ ਸਾਨੂੰ ਪ੍ਰਦਾਨ ਕਰਦੀ ਹੈ ਕਿ ਜਿਸ ਸੰਸਾਰ ਦੇ ਪਸਾਰੇ ਨੂੰ ਦੇਖ ਕੇ ਨਾ ਸੰਸਾਰ ਦੇ ਧਾਰਮਿਕ ਦੁਨੀਆ ਨੂੰ ਮੰਨਣ ਵਾਲੇ ਲੋਕ ਭੱਜ ਗਏ, ਕਹਿੰਦੇ ਰੁਕਾਵਟ ਹੈ, ਵਿਘਨ ਹੈ ਰੱਬੀ ਮਿਲਾਪ ਵਿੱਚ। ਧੰਨ ਗੁਰੂ ਅਰਜਨ ਪਿਤਾ ਮਹਾਰਾਜ ਕਹਿੰਦੇ ਰੁਕਾਵਟ ਨਹੀਂ, ਇਹ ਤੇ ਪੌੜੀ ਹੈ। ਜਿਹਨੂੰ ਦੇਖ ਕੇ ਤੂੰ ਭੱਜ ਰਿਹਾ, ਉਹਨੂੰ ਦੇਖ ਕੇ ਯਾਦ ਵੀ ਕਰ ਸਕਦਾ, ਚਿੰਤਨ ਕਰ ਸਕਦਾ। ਜੇ ਪ੍ਰਸਾਦ ਗਿਰੇ ਸੰਗ ਸੁਖ ਵਸਨਾ, ਆਠ ਪਹਿਰ ਸਿਮਰੋ ਤਿਸ ਰਸਨਾ, ਜੇ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਨ ਜੋਗ। ਫਿਰ ਉਹਨੂੰ ਚੇਤੇ ਕਰ, ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਮਨ ਸ਼ਰਣੀ ਪਰ ਠਾਕੁਰ ਪ੍ਰਭ ਤਾਕੇ। ਪਿੰਡ ਕਿਦਾਂ ਬਣਾਇਆ ਰੱਬ ਨੇ? ਸਰੀਰ ਕਿ ਸਾਰਾ ਢਾਂਚਾ ਬਾਚਾ ਤਿਆਰ ਕਰਨ ਤੋਂ ਬਾਅਦ ਲੇਪਨੰਗ ਰਕਤ ਚਰਮਣ ਹੈ, ਇਹਨੂੰ ਚਮੜੀ ਦਾ ਲੇਪਨ ਕਰ ਦਿੱਤਾ ਸੁੰਦਰ, ਸਭ ਕੁਝ ਪਰਦੇ ਪਾ ਦਿੱਤੇ, ਢੱਕ ਦਿੱਤਾ। ਜਦੋਂ ਆਪਾਂ ਸਕੈਨ ਕਰਾਉਂਦੇ ਨਾ, ਐਕਸਰਾ ਸਾਡੇ ਸਾਹਮਣੇ ਹੁੰਦੀ ਫੋਟੋ ਫਿਲਮ, ਤੇ ਬੰਦਾ ਆਪ ਦੇਖ ਕੇ ਕਿੰਨਾ ਹੈਰਾਨ ਹੁੰਦਾ ਵੀ ਮੇਰਾ ਸਰੀਰ ਆ ਹੈ। ਪਰ ਵਾਹਿਗੁਰੂ ਨੇ ਮਿਹਰ ਕੀਤੀ ਕਿ ਇਸ ਸਾਰੀ ਚਮੜੀ ਉੱਤੇ, ਸਾਰੀ ਬਾਡੀ ਉੱਤੇ ਇੱਕ ਚਮੜੀ ਦਾ ਲੇਪਨ ਕਰ ਦਿੱਤਾ, ਸਭ ਕੁਝ ਢੱਕਿਆ ਹੋਇਆ। ਸਤਿਗੁਰੂ ਕਹਿੰਦੇ ਇਸ ਵੱਲ ਵੇਖ ਕੇ ਇਸ ਨਿਰੰਕਾਰ ਨੂੰ ਯਾਦ ਕਰਿਆ ਕਰ, ਗਾਇਆ ਕਰ ਕਿ ਪਰਮੇਸ਼ਵਰ ਤੂੰ ਇੰਨੀ ਕਿਰਪਾ ਮੇਰੇ ਉੱਤੇ ਕੀਤੀ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੂੰ ਧਿਆ, ਜਾ ਕੀ ਸੇਵਾ ਸਰਬ ਸੁਖ ਪਾਵੇ, ਜਿਸ ਦੀ ਸੇਵਾ ਵਿੱਚ ਜੁੜ ਕੇ ਦੁਨੀਆ ਦੇ ਸਾਰੇ ਸੁੱਖ ਪ੍ਰਾਪਤ ਕਰੇਗਾ। ਗੁਰੂ ਅਮਰਦਾਸ ਮਹਾਰਾਜ ਜੀ, ਉਹਨਾਂ ਦਾ ਨਿਜ ਦਾ ਤਜਰਬਾ ਬੋਲਦਾ ਹੈ, ਤਾਂ ਹੀ ਉਹਨਾਂ ਨੇ ਸਾਨੂੰ ਸਾਰੇ ਨੂੰ ਕਿਹਾ ਕਿ ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਗੁਰ ਸੇਵਾ ਤੇ ਸੁਖ ਊਪਜੈ ਫਿਰ ਦੁੱਖ ਨਾ ਲੱਗੇ ਆਏ, ਜੰਮਣ ਮਰਨਾ ਮਿਟ ਗਿਆ ਕਾਲੇ ਕਾ ਕਿਛ ਨਾ ਵਸਾਏ।
ਬਸ ਗੁਰੂ ਵਾਲਾ ਬਣ ਕੇ ਕੋਈ ਲੱਗੇ ਤਾਂ ਸਹੀ, ਕਮਾਏ ਤਾਂ ਸਹੀ। ਇਸ ਦਰ ਤੋਂ ਚਾਕਰ ਲੱਗੈ ਚਾਕਰੀ, ਜੇ ਚੱਲੈ ਖਸਮੈ ਭਾਏ, ਹੁਰਮਤ ਤਿਸਨੋ ਅਗਲੀ ਵਜੋਂ ਪੇ ਦੂਣਾ ਖਾਏ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਬਾਕੀ ਚੀਜ਼ਾਂ ਤੇ ਬੜੀਆਂ ਛੋਟੀਆਂ ਨੇ। ਹਜ਼ੂਰ ਕਹਿੰਦੇ, ਨਾਨਕ ਜਿਸਨੋ ਲੱਗਾ ਤਿਸ ਮਿਲੈ। ਜਿਹਦੇ ਮਿਲਾਪ ਵਾਸਤੇ ਯਤਨ ਕਰ ਰਹੇ ਆ ਨਾ, ਜਿਸ ਆਨੰਦੀ ਪਰਮੇਸ਼ਵਰ ਤੱਕ ਪਹੁੰਚਣ ਲਈ ਜੀਵਨ ਮਿਲਿਆ, ਕਹਿੰਦੇ ਗੁਰੂ ਦੀ ਸੇਵਾ ਵਿੱਚ ਇੰਨੀ ਵਡਿਆਈ ਹੈ, ਮਾਲਕ ਦੇ ਦਰ ਦੀ ਚਾਕਰੀ ਵਿੱਚ ਇੰਨੀ ਵਡਿਆਈ ਹੈ ਕਿ ਉਹਦੇ ਤੱਕ ਹੀ ਪਹੁੰਚ ਜਾਂਦਾ ਹੈ, ਉਹਦੇ ਤੱਕ ਹੀ ਪਹੁੰਚ ਜਾਂਦਾ ਹੈ। ਬਸ ਸ਼ਰਤ ਇਹ ਹੈ ਕਿ ਸੇਵਾ ਕਰਤ ਹੋਏ ਨੇਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੁਰਤ ਉੱਚੀ ਰੱਖੀਏ ਗੁਰੂ ਵਾਲੀ, ਕਿਤੇ ਰਸਤੇ ਵਿੱਚ ਨਾ ਰੁਕ ਜਾਈਏ। ਗੁਰੂ ਸਾਨੂੰ ਉਹਦੇ ਤੱਕ ਪਹੁੰਚਾਉਣਾ ਚਾਹੁੰਦਾ ਸੇਵਾ ਰਾਹੀਂ, ਤੇ ਅਸੀਂ ਸੇਵਾ ਦੇ ਕਰਦਿਆਂ ਹੋਇਆਂ ਕਿਤੇ ਰਾਹ ਵਿੱਚ ਹੀ ਰੁਕ ਜਾਂਦੇ। ਭਾਈ ਗੋਪਾਲੇ ਵਰਗਾ ਸਾਡੇ ਨਾਲ ਨਾ ਹੋਏ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਵੀ ਜਪਜੀ ਦਾ ਪਾਠ ਸੁਣਾਉਣਾ, ਟਿਕ ਕੇ ਸੁਣਾਉਣਾ, ਸੁਣਾਉਂਦਿਆਂ ਸੁਣਾਉਂਦਿਆਂ ਮਨ ਵਿੱਚ ਖਿਆਲ ਆ ਗਿਆ, ਫੁਰਨਾ ਪੈਦਾ ਹੋ ਗਿਆ, ਜੇ ਸਤਿਗੁਰੂ ਤਰੁੱਠ ਕੇ ਪੁੱਛਣ ਵੀ ਕੀ ਚਾਹੀਦਾ ਤੇ ਮੈਂ ਇੱਕ ਸੁੰਦਰ ਘੋੜਾ ਮੰਗ ਲਾਂਗਾ। ਮਹਾਰਾਜ ਤਾਂ ਆਪਣਾ ਤਖਤ ਵੀ ਦੇਣ ਲਈ ਤਿਆਰ ਹੋ ਗਏ ਸਨ, ਪਰ ਸੁਰਤ ਵਿੱਚ ਰੁਕ ਗਈ। ਕਬੀਰ ਸਾਹਿਬ ਕਹਿੰਦੇ ਨੇ, ਚਾਲੇ ਤੇ ਹਰ ਮਿਲਣ ਕੋ ਵਿੱਚ ਅਟਕਿਓ ਚੀਤ। ਇਸ ਲਈ ਸਤਿਗੁਰੂ ਨੇ ਬਖਸ਼ਿਸ਼ ਕੀਤੀ, ਸੇਵਾ ਕਰ, ਭਾਵਨਾ ਬਣਾ ਰੱਬੀ ਪ੍ਰਾਪਤੀ ਦੀ। ਬਾਕੀ ਚੀਜ਼ਾਂ ਤੇ ਉਹਦੇ ਦਰ ਦੀਆਂ ਸੇਵਕਾਂ ਨੇ, ਗੁਲਾਮ ਨੇ, ਇਹ ਤੇ ਸਾਰਾ ਕੁਝ ਤੈਨੂੰ ਉਹਦੀ ਸੇਵਾ ਵਿੱਚ ਲੱਗ ਕੇ ਆਪਣੇ ਆਪ ਹੀ ਮਿਲ ਜੇਗਾ। ਇਸ ਲਈ ਜਾ ਕੀ ਸੇਵਾ ਸਰਬ ਸੁਖ ਪਾਵੈ, ਅਵਰ ਕਾਹੂ ਪੈ ਬਹੁੜ ਨਾ ਜਾਵੈ। ਤੇ ਜੇ ਮਾਲਕ ਦੇ ਦਰ ਦੀ ਇੱਕ ਵਾਰ ਸੇਵਾ ਕਰੇਗਾ, ਮੁੜ ਮੁੜ ਕੇ ਕਿਸੇ ਹੋਰ ਦੇ ਦਰ ਤੇ ਤੈਨੂੰ ਜਾਣਾ ਨਹੀਂ ਪਏਗਾ। ਸਭ ਕੁਝ ਮੰਗ ਲਿਆ ਖੁਦਾ ਕੋ ਮੰਗ ਕਰ, ਉੱਠਤੇ ਨਹੀਂ ਹਾਥ ਮੇਰੇ ਅਬ ਇਸ ਦੁਆ ਕੇ ਬਾਅਦ। ਕਿੰਨਾ ਗਹਿਰਾ ਅਹਿਸਾਸ ਬਾਣੀ ਨੇ ਦਿੱਤਾ ਹੈ, ਜਿੱਥੇ ਮਹਾਰਾਜ ਜੀ ਕਹਿੰਦੇ, ਪ੍ਰਭ ਦੇਖਦਿਆਂ ਦੁੱਖ ਭੁੱਖ ਗਈ, ਢਾਡੀ ਕੋ ਮੰਗਣ ਚਿੱਤ ਨਾ ਆਵੇ। ਉਸ ਨੂਰ ਦੇ ਦੀਦਾਰ ਤੇ ਉਸ ਅਹਿਸਾਸ ਨੇ ਮੇਰੀ ਸੁਰਤ ਵਿੱਚੋਂ ਦੁਨਿਆਵੀ ਮੰਗਾਂ ਹੀ ਭੁਲਾ ਦਿੱਤੀਆਂ। ਉਹਦੀ ਸੇਵਾ ਵਿੱਚ ਲੱਗ ਕੇ ਪਰਮ ਸੇਵਕ ਜਿਹੜਾ ਹੈ ਨਾ, ਉਹ ਆਪਣੇ ਮਾਲਕ ਦੇ ਘਰ ਪਰਵਾਨਿਆ ਗਿਆ। ਪਰ ਕਿੱਡੀ ਵਡਿਆਈ ਹੈ ਕਿ ਇਹ ਸੇਵਾ ਹੀ ਇੱਕ ਐਸੀ ਦਾਤ ਸਤਿਗੁਰੂ ਦੇ ਦਰ ਨੇ ਬਖਸ਼ਿਸ਼ ਕੀਤੀ ਕਿ ਕੋਈ ਲਹਿਣਾ ਕਰਮ ਕਾਂਡੀ ਜੀਵਨ ਚੋਂ ਤਾਂ ਨਿਕਲ ਕੇ ਧੰਨ ਗੁਰੂ ਅੰਗਦ ਸਾਹਿਬ ਸੱਚਾ ਪਾਤਸ਼ਾਹ ਬਣ ਸਕਦਾ ਹੈ। ਕੱਖਾਂ ਵਾਂਗ ਲਾਹੌਰ ਦੀਆਂ ਗਲੀਆਂ ਵਿੱਚ ਰੁਲਣ ਵਾਲੇ ਨੂੰ ਸੇਵਾ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਇਸ ਮੁਕਾਮ ਤੇ ਜਿਹਨੂੰ ਅਮਰੂ ਨਿਥਾਵਾਂ ਕਹਿ ਕੇ ਦੁਨੀਆ ਦੇ ਲੋਕਾਂ ਨੇ ਦੁਰਕਾਰਿਆ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੈ। ਇਹ ਸੇਵਾ ਇਸ ਮੁਕਾਮ ਤੱਕ ਪਹੁੰਚਾ ਸਕਦੀ ਹੈ।
ਪਰ ਬਸ ਸ਼ਰਤ ਇਹ ਹੈ ਕਿ ਸੇਵਾ ਕਰਨ ਦੀ ਜੁਗਤ ਆਏ। ਸੇਵਾ ਕਰਦਿਆਂ ਹੋਇਆਂ ਬੜੇ ਪਰਹੇਜ਼ ਨੇ ਸਾਧ ਸੰਗਤ ਜੀ ਬਾਣੀ ਵਿੱਚ ਜੋ ਦਿੱਤੇ ਨੇ। ਮਹਾਰਾਜ ਨੇ ਐਵੇਂ ਨਹੀਂ ਕਿਹਾ, ਹਸਤੀ ਸਿਰ ਜੋ ਅੰਕਸ ਹੈ, ਅਹਿਰਣ ਜਿਉ ਸਿਰ ਦੇ, ਮਨ ਤਨ ਆਗੇ ਰਾਖ ਕੇ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ। ਸਭ ਰਾਜ ਸ੍ਰਿਸ਼ਟ ਕਾ ਲੇ, ਇਹ ਪ੍ਰਾਪਤੀ ਹੈ ਜੇ ਤੂੰ ਆਪਣੇ ਆਪੇ ਨੂੰ ਇਵੇਂ ਝੁਕਾ ਦੇਵੇਂ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਮੁੜ ਕੇ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਏਗਾ ਤੇ ਕਿਸੇ ਹੋਰ ਦਰ ਤੇ ਤੈਨੂੰ ਫਿਰ ਝੁਕਣਾ ਨਹੀਂ ਪਏਗਾ।